ਹਰਸਿਮਰਤ ਕੌਰ, ਸਮੁੱਚੀਆਂ ਸੰਗਤਾਂ ਆਪ ਜੀ ਦੇ ਦਰ ਤੇ ਹਾਜ਼ਰ ਹੋਈਆਂ। ਸਤਿਗੁਰ ਜੀਓ, ਕਿਰਪਾ ਕਰਨੀ ਜੀ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਦੇ ਮਾਵਾ ਕੰਸਾਰ, ਕਿਰਪਾ ਕਰਕੇ ਨਿਵਾਜਣਾ ਜੀ। ਪਾਤਸ਼ਾਹ ਜੀ, ਉਹ ਜਿੱਥੇ ਆਪ ਜੀ ਨੇ ਬਖਸ਼ਿਸ਼ਾਂ ਕਰ ਬਠਿੰਡਾ ਏਰੀਏ ਤੋਂ ਬਖਸ਼ਿਸ਼ਾਂ ਵਡਿਆਈਆਂ ਬਖਸ਼ੀਆਂ ਹਨ, ਸੰਗਤਾਂ ਵੱਲੋਂ ਵੀ ਅਸੀਸਾਂ ਆਪ ਹੀ ਬਖਸ਼ਿਸ਼ ਕਰਨੀਆਂ, ਆਪ ਦੇ ਦਰ ਦੀ ਬਖਸ਼ਿਸ਼ ਕਰਕੇ ਨਿਵਾਜਣਾ ਜੀ। ਸਤਿਗੁਰ ਆਇਓ ਸਰਨ ਤੁਮਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਦੇ ਬਾਬਾ ਕੰਸਾਰ, ਕਿਰਪਾ ਕਰਕੇ ਨਿਵਾਜਣਾ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਰੋ ਕਿਰਪਾ ਸਤਿਗੁਰ ਜੀਓ, ਆਪਣੇ ਦਰ ਦੀਆਂ ਵਡਿਆਈਆਂ ਬਖਸ਼ੋ। ਇਸ ਵਕਤ ਅਰਦਾਸ ਨੂੰ ਮੁੱਖ ਰੱਖਦੇ ਆਂ ਕੜਾਹ ਪ੍ਰਸ਼ਾਦ ਹਾਜ਼ਰ ਹੋਇਆ, ਦਰ ਪ੍ਰਵਾਨ ਕਰ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਆਨੰਦ ਸਾਹਿਬ ਦੇ ਛੇ ਪੌੜੀਆਂ ਦੇ ਜਾਪ ਹੋਏ, ਸਤਿਗੁਰ ਜੀ ਦਰ ਪ੍ਰਵਾਨ ਕਰਨੇ, ਪਾਵਨ ਹੁਕਮ ਦੀ ਵਡਿਆਈ ਅਸੀਸ ਬਖਸ਼ ਕਰ ਨਿਵਾਜੋ ਜੀ। ਗੁਰ ਮੰਤਰ ਮੂਲ ਮੰਤਰ ਦੇ ਜਾਪ ਹੋਏ ਤੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸਾਧ, ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹੁ। ਸਤਿਨਾਮ।